Nihang Singh ਨੂੰ ਹਜ਼ੂਰ ਪਿਤਾ ਜੀ ਨੇ ਕਰਕੇ ਵਿਖਾਇਆ ਐਸਾ ਚਮਤਕਾਰ ਕਿ ਪੂਰਾ ਪਿੰਡ ਵੀ ਹੈਰਾਨ ਹੋ ਗਿਆ। ਸੋ ਪਿਤਾ ਜੀ ਨੇ ਐਸੀ ਕੀ ਕਲਾ ਵਰਤਾ ਦਿੱਤੀ, ਆਪ ਜੀ ਨੂੰ ਜ਼ਰੂਰ ਦੱਸਾਂਗੇ। ਡੇਰਾ ਸੱਚਾ ਸੌਦਾ ਦੀ ਕਿਰਪਾ ਰਹਿਮਤ ਨੂੰ ਜਾਣਦੇ ਹੋਏ ਸੋ ਹਜ਼ੂਰ ਜੀ ਕੀ ਪਿਆਰੀ ਸਾਧ ਸੰਗਤ ਜੀਓ, ਆਪ ਜੀ ਮੇਰੇ ਨਾਲ ਇੱਕ ਵਾਰੀ ਨਾਰਾ ਬੋਲੋ, ਆਖੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਨਾਮ ਚਰਚਾ ਘਰ ਨੂੰ ਢਾਉਣ ਦੇ ਲਈ ਜਦੋਂ ਇੱਕ ਨਿਹੰਗ ਸਿੰਘ ਤੁਰਿਆ ਤਾਂ ਹਜ਼ੂਰ ਪਿਤਾ ਜੀ ਨੂੰ ਇੱਕ ਚਮਤਕਾਰ ਕਰਨਾ ਪਿਆ, ਜਿਸ ਤੋਂ ਬਾਅਦ ਉਹ ਨਿਹੰਗ ਸਿੰਘ ਜਿਹੜਾ ਹੈ ਚੰਗੀ ਤਰ੍ਹਾਂ ਉਸ ਸੋਚ ਨੂੰ ਸਮਝ ਗਿਆ ਸੀ। ਐਸਾ ਕੀ ਚਮਤਕਾਰ ਕੀਤਾ ਹਜ਼ੂਰ ਜੀ ਨੇ, ਸੋ ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਇੱਕ ਪਿੰਡ ਦੇ ਵਿੱਚ ਇੱਕ ਨਿਹੰਗ ਸਿੰਘ ਰਹਿੰਦਾ ਸੀ, ਜੋ ਕਿ ਹਜ਼ੂਰ ਪਿਤਾ ਜੀ ਦੇ ਲਈ ਜਿਹਦੇ ਮਨ ਦੇ ਵਿੱਚ ਬਹੁਤ ਵੱਡੀ ਨਫ਼ਰਤ ਸੀ। ਸੋ ਡੇਰੇ ਨੂੰ ਲੈ ਕੇ ਉਸਦੇ ਮਨ ਦੇ ਵਿੱਚ ਕਾਫੀ ਨਫ਼ਰਤ ਭਰੀ ਹੋਈ ਸੀ। ਸੋ ਆਖਰ ਕਿਤੇ ਨਾ ਕਿਤੇ ਉਸਦੇ ਮਨ ਦੇ ਵਿੱਚ ਜਿਹੜੀ ਚਰਚਾ ਸੀ ਉਹ ਇਸ ਗੱਲ ਦੀ ਸੀ, ਕਿਉਂਕਿ ਮਨ ਦੇ ਵਿੱਚ ਜਿਹੜੀ ਉਬਾਲ ਸੀ ਕੁਝ ਲੋਕਾਂ ਦੇ ਗਲਤ ਸੰਗਤ ਕੀਤੇ ਦਾ ਨਤੀਜਾ ਸੀ, ਕਿਉਂਕਿ ਉਸ ਬੰਦੇ ਕੋਲ, ਉਸ ਨਿਹੰਗ ਸਿੰਘ ਕੋਲ ਅਜਿਹੇ ਬੰਦੇ ਆਉਂਦੇ ਸੀ ਜਿਹੜੇ ਡੇਰੇ ਦੇ ਪ੍ਰਤੀ ਨਫ਼ਰਤ ਰੱਖਦੇ ਸੀ, ਜਿਹੜੇ ਡੇਰੇ ਨੂੰ ਠੀਕ ਨਹੀਂ ਸੀ ਕਹਿੰਦੇ, ਚੰਗਾ ਨਹੀਂ ਸੀ ਕਹਿੰਦੇ। ਸੋ ਡੇਰੇ ਦੇ ਪ੍ਰਤੀ ਉਹ ਬੰਦੇ ਅਕਸਰ ਹੀ ਜਿਵੇਂ ਐਂਟੀ ਗੱਲਾਂ ਕਰਦੇ। ਸੋ ਨਿਹੰਗ ਸਿੰਘ ਨੂੰ ਵੀ ਜਿਹੜਾ ਹੈ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਪਿਆ। ਹੁਣ ਆਪਾਂ ਸਾਫ਼ ਜਿਹੀ ਗੱਲ ਹੈ ਵੀ ਜਿਸ ਦੀ ਸੰਗਤ ਵਿੱਚ ਆਪਾਂ ਬੈਠਾਂਗੇ ਉਹੇ ਜਿਹੀ ਸੰਗਤ ਦਾ ਅਸਰ ਜਿਹੜਾ ਸਾਡੇ ਤੇ ਪਏਗਾ, ਉਹੇ ਜਿਹੀ ਸੰਗਤ ਜਿਹੜਾ ਹੈ ਅਸੀਂ ਕਰਨ ਲੱਗ ਜਾਵਾਂਗੇ, ਉਹੋ ਜਿਹਾ ਸਾਨੂੰ ਚਸਕਾ ਪੈ ਜਾਏਗਾ। ਹੁਣ ਉਹ ਨਿਹੰਗ ਸਿੰਘ ਨੂੰ ਵੀ ਜਿਹੜਾ ਥੋੜ੍ਹੀ ਬਹੁਤੀ ਨਫ਼ਰਤ ਤਾਂ ਪਹਿਲਾਂ ਸੀ ਮਨ ਦੇ ਵਿੱਚ, ਪਰ ਹੁਣ ਉਹ ਬੰਦਿਆਂ ਦੀਆਂ ਗੱਲਾਂ ਸੁਣ ਸੁਣ ਕੇ ਜਦੋਂ ਰੋਜ਼ ਇੱਕ ਬੰਦੇ ਕੋਲ ਹਰ ਰੋਜ਼ ਇੱਕੋ ਹੀ ਗੱਲਾਂ ਚੱਲਣਗੀਆਂ, ਕਿਸੇ ਦੇ ਵਿਰੁੱਧ ਹੀ ਚੱਲਣਗੀਆਂ, ਸੁਭਾਵਿਕ ਹੈ ਕਿ ਉਹ ਬੰਦਾ ਵੀ ਉਸ ਦੇ ਵਿਰੁੱਧ ਹੀ ਹੋ ਜਾਏਗਾ। ਹੁਣ ਆਖਰਕਾਰ ਉਹ ਨਿਹੰਗ ਸਿੰਘ ਵੀ ਜਿਹੜਾ ਹੈ ਡੇਰਾ ਸੱਚਾ ਸੌਦਾ ਦੇ ਵਿਰੁੱਧ ਹੋ ਗਿਆ ਤੇ ਉਹਦੀਆਂ ਜਿਹੜੀਆਂ ਅੰਦਰਲੀਆਂ ਆਪਣੀਆਂ ਮਨੋਵਿਗਿਆਨਕ ਗੱਲਾਂ ਸੀ, ਸੋ ਆਖਰ ਉਹ ਵੀ ਡੇਰੇ ਦੇ ਖਿਲਾਫ ਹੀ ਚੱਲਣੀਆਂ ਸ਼ੁਰੂ ਹੋ ਗਈਆਂ। ਹੁਣ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਬਣਨੇ ਸ਼ੁਰੂ ਹੋ ਗਏ। ਹੁਣ ਕਈ ਤਰ੍ਹਾਂ ਦੇ ਜਿਹੜੇ ਮਨ ਦੇ ਵਿੱਚ ਸਵਾਲ ਬਣੇ, ਸੋ ਆਖਰ ਕਿਤੇ ਨਾ ਕਿਤੇ ਉਹ ਜਿਹੜਾ ਨਿਹੰਗ ਸਿੰਘ ਸੀ, ਸੋ ਆਖਰ ਹੁਣ ਡੇਰੇ ਦੇ ਖਿਲਾਫ ਹੋ ਕੇ ਚੱਲਣ ਲੱਗ ਪਿਆ। ਸੋ ਆਖਰ ਇੱਕ ਦਿਨ ਅਜਿਹਾ ਹੋਇਆ ਕਿ ਮਨ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਭਰ ਗਿਆ। ਹੁਣ ਆਪਣੇ ਆਪ ਤੇ ਉਸਦਾ ਜਿਹੜਾ ਗੁੱਸਾ ਸੀ, ਆਪਣੇ ਆਪ ਤੋਂ ਜਿਹੜਾ ਹੈ ਉਹ ਕਿਤੇ ਨਾ ਕਿਤੇ ਘਰ ਦੀਆਂ ਕੁਝ ਚੀਜ਼ਾਂ ਤੋਂ ਖਫਾ ਸੀ। ਕਈ ਵਾਰੀ ਹੁੰਦਾ ਵੀ ਬੰਦਾ ਗੁੱਸਾ ਕਿਸੇ ਹੋਰ ਤੇ ਹੁੰਦਾ ਤੇ ਕੱਢਦਾ ਕਿਸੇ ਹੋਰ ਤੇ ਹੈ, ਤੇ ਸ਼ਾਇਦ ਹੁਣ ਨਿਹੰਗ ਸਿੰਘ ਨਾਲ ਵੀ ਇਦਾਂ ਹੀ ਹੋਇਆ। ਕਿਤੇ ਨਾ ਕਿਤੇ ਕੋਈ ਚੀਜ਼ਾਂ ਨੂੰ ਲੈ ਕੇ ਘਰ ਦੇ ਵਿੱਚੋਂ ਉਹ ਇਨਸਾਨ ਦੁਖੀ ਸੀ। ਸੋ ਆਖਰ ਉਹਨੇ ਸੋਚਿਆ, ਹੁਣ ਮਨ ਦੇ ਵਿੱਚ ਇੱਕ ਗੱਲ ਸੈੱਟ ਹੋ ਗਈ, ਮੈਂ ਪਿੰਡ ਦੇ ਵਿੱਚ ਬਣ ਰਿਹਾ ਜਿਹੜਾ ਨਾਮ ਚਰਚਾ ਘਰ ਹੈ ਇਸ ਨੂੰ ਢਾਹ ਆਵਾਂ ਤੇ ਇਹ ਨਾਮ ਚਰਚਾ ਘਰ ਨੂੰ ਜਿਹੜਾ ਹੈ ਖਤਮ ਕਰ ਦੇਵਾਂ। ਤੇ ਹੁਣ ਉਹ ਆਪਣੀ ਨੰਗੀ ਤਲਵਾਰ ਲੈ ਕੇ, ਸ੍ਰੀ ਸਾਹਿਬ ਲੈ ਕੇ ਡੇਰਾ Sirsa ਵੱਲ ਨੂੰ ਚੱਲ ਪੈਂਦਾ ਹੈ। ਨਾਮ ਚਰਚਾ ਘਰ ਜੋ ਉਹਨਾਂ ਦੇ ਪਿੰਡ ਵਿੱਚ ਬਣ ਰਿਹਾ ਸੀ ਉਧਰ ਨੂੰ ਤੁਰ ਪੈਂਦਾ ਹੈ। ਹੁਣ ਜਦੋਂ ਸਾਰੇ ਉਹਨੂੰ ਵੇਖਦੇ ਨੇ, ਸਾਰੇ ਹੈਰਾਨ ਹੋ ਜਾਂਦੇ ਨੇ ਵੀ ਅੱਜ ਇੰਨੇ ਗੁੱਸੇ ਵਿੱਚ ਕਿਉਂ ਹੈ, ਵੀ ਸ਼ਾਇਦ ਕੀ ਕਾਰਨ ਹੋ ਗਿਆ? ਹੁਣ ਤੁਹਾਨੂੰ ਪਤਾ ਵੀ ਕੁਝ ਕੁ ਬੰਦੇ ਵਿੱਚ ਹੁੰਦੇ ਨੇ ਜਿਹੜੇ ਤਮਾਸ਼ਾ ਦੇਖਣ ਵਾਲੇ ਹੁੰਦੇ ਨੇ, ਜਿਹੜੇ ਸੋਚਦੇ ਹੁੰਦੇ ਨੇ ਵੀ ਆਪਾਂ ਵੇਖੀਏ ਸਹੀ ਵੀ ਹੋਏਗਾ ਕੀ। ਜਿਵੇਂ ਕਈ ਬੰਦਿਆਂ ਦਾ ਸੁਭਾਅ ਹੁੰਦਾ ਵੀ ਅੱਗ ਲਾਈ ਡੱਬੂ ਕੰਧ ਤੇ। ਸੋ ਆਖਰ ਉਹ ਬੰਦਿਆਂ ਨੇ ਉਹਦੇ ਕੋਲੇ ਜਾਣ ਬੁੱਝ ਕੇ ਗੱਲਾਂ ਕੀਤੀਆਂ। ਹੁਣ ਉਹ ਵੀ ਵੇਖ ਰਹੇ ਨੇ ਵੀ ਆਖਰ ਇਹ ਚੱਲਿਆ ਹੈ, ਇਹ ਕਿੱਧਰ ਨੂੰ ਚੱਲਿਆ, ਵੀ ਬੱਲੇ ਬੱਲੇ ਇਹ ਤਾਂ ਜੀ ਅੱਜ ਕੋਈ ਵੱਡਾ ਹੀ ਕੰਮ ਕਰਨ ਚੱਲਿਆ, ਸੋ ਆਖਰ ਕਿਹਨੂੰ ਮਾਰੇਗਾ, ਚਲੋ ਵੇਖੀਏ। ਉਸਦੇ ਮਗਰ ਮਗਰ ਚੱਲਣੇ ਸ਼ੁਰੂ ਹੋ ਗਏ। ਸੋ ਉਹਨਾਂ ਲੋਕਾਂ ਨੇ ਜਿਹੜਾ ਹੈ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਸ਼ਾਇਦ ਇਹਨੂੰ ਰੋਕ ਲਈਏ, ਕੋਈ ਗਲਤ ਕੰਮ ਨਾ ਹੋ ਜਾਏ, ਕੋਈ ਇੱਦਾਂ ਦੀ ਸਥਿਤੀ ਨਾ ਵਾਪਰ ਜਾਏ। ਪਰ ਉਹਨਾਂ ਲੋਕਾਂ ਨੇ ਜਿਹੜਾ ਹੈ ਇੱਕ ਵਾਰੀ ਵੀ ਨਾ ਸੋਚਿਆ। ਹੁਣ ਉਹ ਲੋਕ ਜਿਹੜੇ ਸੀ ਇੱਕਦਮ ਜਿਹੜਾ ਹੈ ਚੱਲ ਪੈਂਦੇ ਨੇ। ਸੋ ਉਹਨਾਂ ਲੋਕਾਂ ਨੇ ਜਿਹੜਾ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਆਪਾਂ ਇੱਕ ਵਾਰੀ ਜਿਹੜਾ ਹੈ ਪਿੱਛੇ ਪਿੱਛੇ ਚੱਲ ਕੇ ਵੇਖਦੇ ਹਾਂ। ਹੁਣ ਉਹ ਨਿਹੰਗ ਸਿੰਘ ਪੂਰੇ ਗੁੱਸੇ ਦੇ ਵਿੱਚ ਹੈ ਤੇ ਆਪਣੀ ਤਲਵਾਰ ਕੱਢ ਕੇ ਅੱਗੇ ਅੱਗੇ ਨੂੰ ਜਾਂਦਾ ਪਿਆ ਹੈ। ਸੋ ਸਾਰੇ ਲੋਕ ਜਿਹੜਾ ਜਿਹੜਾ ਵੀ ਉਹਨੂੰ ਵੇਖਦਾ ਹੈ, ਸਾਰੇ ਹੀ ਜਿਹੜੇ ਹੈਰਾਨ ਹੋਈ ਜਾ ਰਹੇ ਨੇ, ਸਾਰੇ ਵੇਖੀ ਜਾ ਰਹੇ ਨੇ ਵੀ ਕਿੱਧਰ ਨੂੰ ਚੱਲਿਆ ਹੈ, ਕਿਵੇਂ ਚੱਲਿਆ ਹੈ, ਜਰਾ ਵੇਖੀਏ ਤੇ ਸਹੀ ਇਹਦਾ ਆਖਰਕਾਰ ਰੁਖ ਕੀ ਹੈ, ਇਹ ਕਿੱਧਰ ਨੂੰ ਜਾਣ ਕੇ ਚੱਲਿਆ ਹੈ ਤੇ ਇਹਦੇ ਮਨ ਦੀ ਦਸ਼ਾ ਕੀ ਹੈ। ਸੋ ਸਾਰੇ ਹੀ ਬਹੁਤ ਜ਼ਿਆਦਾ ਹੈਰਾਨ ਨੇ। ਹੁਣ ਸਾਰੇ ਹੀ ਹੈਰਾਨ ਹੋ ਕੇ ਵੇਖ ਰਹੇ ਨੇ, ਪਰ ਹੁਣ ਆਖਰਕਾਰ ਕੋਈ ਪੁੱਛ ਨਹੀਂ ਰਿਹਾ, ਕੋਈ ਰੋਕ ਉਹਨੂੰ ਨਹੀਂ ਰਿਹਾ। ਸੋ ਆਖਰ ਇੱਕਦਮ ਹੈਰਾਨ ਹੋ ਕੇ ਸਾਰੇ ਵੇਖੀ ਜਾ ਰਹੇ ਨੇ। ਹੁਣ ਤਕਰੀਬਨ ਜਦੋਂ ਉਹ ਨਿਹੰਗ ਸਿੰਘ ਆਪਣੇ ਸਾਰੇ ਪਿੰਡ ਦੇ ਵਿੱਚੋਂ ਦੀ ਹੋ ਕੇ ਜਦੋਂ ਲੰਘਿਆ ਪੂਰੇ ਗੁੱਸੇ ਵਿੱਚੋਂ ਦੀ, ਉਹ ਨਿਹੰਗ ਸਿੰਘ ਜਦੋਂ ਆਪਣੇ ਪੂਰੇ ਗੁੱਸੇ ਵਿੱਚੋਂ ਹੋ ਕੇ ਜਿਹੜਾ ਹੈ ਉਹ ਲੰਘਦਾ ਹੈ, ਸੋ ਆਖਰ ਫਿਰ ਉਹ ਨਿਹੰਗ ਸਿੰਘ ਜਿਹੜਾ ਹੈ ਜਦੋਂ ਆਪਣੇ ਘਰ ਦੇ ਵਿੱਚੋਂ ਤੁਰਿਆ ਸੀ, ਸੋ ਸਾਰੇ ਲੋਕ ਜਿਹੜੇ ਉਹਨੂੰ ਦੇਖ ਰਹੇ ਸੀ, ਸਾਰੇ ਉਹਨੂੰ ਹੈਰਾਨ ਸੀ ਵੇਖ ਕੇ। ਪਰ ਹੁਣ ਉਹ ਜਿਵੇਂ ਜਿਵੇਂ ਤੁਰਿਆ ਜਾ ਰਿਹਾ ਹੈ, ਸੋ ਆਖਰ ਲੋਕ ਦੇਖ ਰਹੇ ਨੇ, ਜਿਵੇਂ ਹੀ ਉਹ ਨਾਮ ਚਰਚਾ ਘਰ ਜਿਹੜਾ ਬਣਿਆ ਹੋਇਆ ਸੀ ਉਹਦੇ ਕੋਲ ਜਾ ਕੇ ਪਹੁੰਚਦਾ ਹੈ, ਨਾਮ ਚਰਚਾ ਘਰ ਦੇ ਕੋਲ ਜਿਵੇਂ ਹੀ ਜਾਂਦਾ ਹੈ, ਸੋ ਆਖਰ ਉਹਦੇ ਮਨ ਦੇ ਵਿੱਚ ਇੱਕੋ ਹੀ ਗੱਲ ਸੀ ਕਿ ਮੈਂ ਇਸ ਨਾਮ ਚਰਚਾ ਘਰ ਨੂੰ ਢਾਹ ਦਿਆਂ, ਇਸ ਨਾਮ ਚਰਚਾ ਘਰ ਨੂੰ ਮੈਂ ਅੱਜ ਇਕੱਲਾ ਹੀ ਢਾਹ ਕੇ ਜਿਹੜਾ ਹੈ ਇੱਥੇ ਮੈਂ ਬਿਲਕੁਲ ਇਹਨਾਂ ਦਾ ਸਫਾਇਆ ਕਰ ਦਾਂਗਾ, ਇਹ ਲੋਕ ਇੱਥੋਂ ਚਲੇ ਜਾਣ। ਸੋ ਆਖਰ ਮੈਂ ਇਹਨਾਂ ਲੋਕਾਂ ਨੂੰ ਇੱਥੋਂ ਭਜਾਉਣ ਦੇ ਵਿੱਚ ਸਫਲ ਰਹਾਂਗਾ। ਹੁਣ ਉਹ ਤਲਵਾਰ ਕੱਢ ਕੇ ਜਿਵੇਂ ਹੀ ਨਾਮ ਚਰਚਾ ਘਰ ਦੇ ਬਿਲਕੁਲ ਐਨ ਸਾਹਮਣੇ ਗੇਟ ਦੇ ਪਹੁੰਚ ਗਿਆ, ਦਰਵਾਜ਼ੇ ਉੱਤੇ ਲੱਤ ਮਾਰ ਕੇ ਜਦੋਂ ਉਹ ਅੰਦਰ ਵੜਦਾ ਹੈ, ਸੋ ਦਰਵਾਜ਼ਾ ਖੁੱਲ੍ਹਦਾ ਹੈ, ਤਾਂ ਸਾਹਮਣੇ ਇੱਕ ਐਸਾ ਚਮਤਕਾਰ ਜਿਸ ਨੂੰ ਵੇਖ ਕੇ ਉਹ ਖੁਦ ਵੀ ਹੈਰਾਨ ਸੀ ਵੀ ਆਖਰ ਇਹ ਚਮਤਕਾਰ ਕਿਵੇਂ। ਪਰ ਉਹ ਫਿਰ ਵੀ ਆਪਣੇ ਮਨ ਦੀ ਮੱਤ ਦੇ ਪਿੱਛੇ ਲੱਗ ਕੇ ਅੰਦਰ ਤੁਰਦਾ ਗਿਆ। ਸੋ ਅੰਦਰ ਇੰਨਾ ਪ੍ਰਕਾਸ਼ ਹੁੰਦਾ ਗਿਆ, ਜਿਵੇਂ ਹੀ ਉਹ ਬਿਲਡਿੰਗ ਦੇ ਜਿਹੜੀ ਅਧੂਰੀ ਸੀ, ਹਾਲੇ ਬਣ ਰਹੀ ਸੀ ਬਿਲਡਿੰਗ, ਉਹਦੇ ਅੰਦਰ ਜਾ ਕੇ ਪਹੁੰਚਿਆ। ਸਾਹਮਣੇ ਪਿਤਾ ਜੀ ਬੈਠੇ ਹੋਏ ਸੀ। ਸਾਹਮਣੇ ਪਿਤਾ ਜੀ ਦੇ ਚਿਹਰੇ ਦਾ ਨੂਰਾਨੀ ਨੂਰ ਵੇਖ ਕੇ, ਸਾਹਮਣੇ ਪਿਤਾ ਜੀ ਦਾ ਚਿਹਰਾ ਤੱਕ ਕੇ ਉਹਦੇ ਮਨ ਦੇ ਵਿੱਚ ਇੱਕ ਵਾਰੀ ਸਵਾਲ ਆਇਆ ਕਿ ਮਨਾ, ਤੂੰ ਗਲਤ ਕਰ ਰਿਹਾ ਹੈ। ਹੁਣ ਸਾਹਮਣੇ ਖੜਾ ਹੈ, ਸਾਹਮਣੇ ਪਿਤਾ ਜੀ ਖੜੇ ਨੇ ਔਰ ਸਾਹਮਣੇ ਜਦੋਂ ਸਾਰਾ ਕੁਝ ਉਸਨੇ ਵੇਖਿਆ। ਹੁਣ ਜਿਹੜੇ ਪਿੰਡ ਵਾਲੇ ਲੋਕ ਸੀ ਉਹ ਬਾਹਰ ਹੀ ਖੜ ਗਏ ਸੀ, ਉਹ ਅੰਦਰ ਨਹੀਂ ਗਏ, ਕਿਉਂਕਿ ਸ਼ਾਇਦ ਅੰਦਰ ਉਹਨਾਂ ਨੂੰ ਲੱਗਦਾ ਸੀ ਵੀ ਸ਼ਾਇਦ ਜਿਹੜਾ ਹੈ ਕੋਈ ਚਮਤਕਾਰ ਵਾਪਰੇਗਾ, ਜਾਂ ਫਿਰ ਕਈਆਂ ਦੇ ਮਨ ਦੀ ਸੋਚ ਸੀ ਵੀ ਦੇਖੀਏ ਕਿ ਅੰਦਰੋਂ ਵਾਪਸ ਆਏਗਾ ਜਾਂ ਨਹੀਂ ਆਏਗਾ। ਸੋ ਸਾਰੇ ਲੋਕ ਬਾਹਰੇ ਖੜੇ ਹੀ ਤਮਾਸ਼ਾ ਵੇਖ ਰਹੇ ਸੀ, ਪਰ ਜਿਵੇਂ ਹੀ ਉਹ ਅੰਦਰ ਜਾ ਕੇ ਪਹੁੰਚਿਆ ਸੀ, ਉਹ ਅੰਦਰ ਗਿਆ ਸੀ, ਸੋ ਹੁਣ ਉਹ ਸਾਰੇ ਲੋਕ ਬਿਲਕੁਲ ਵੇਖ ਕੇ ਉਸ ਨੂੰ ਹੈਰਾਨ ਤਾਂ ਸੀ, ਪਰ ਉਹ ਸਾਰੇ ਲੋਕ ਅੰਦਰ ਜਾਣ ਦੀ ਕੋਸ਼ਿਸ਼ ਨਹੀਂ ਸੀ ਕਰ ਰਹੇ, ਹੈਰਾਨ ਹੋ ਰਹੇ ਸੀ ਇਕੱਲਾ। ਸੋ ਜਾ ਕੇ ਜਦੋਂ ਉਹਨਾਂ ਨੇ ਉਹ ਨਿਹੰਗ ਸਿੰਘ ਨੇ ਤੱਕਿਆ ਵੀ ਸਾਹਮਣੇ ਪਿਤਾ ਜੀ ਮੌਜੂਦ ਨੇ, ਤੇ ਉਹ ਜਦੋਂ ਅੰਦਰ ਪਹੁੰਚਿਆ ਸੀ ਉਹਨੇ ਪ੍ਰਕਾਸ਼ ਹੀ ਪ੍ਰਕਾਸ਼ ਵੇਖਿਆ, ਸਾਹਮਣੇ ਪਿਤਾ ਜੀ ਨੂੰ ਪਾਇਆ ਤੇ ਪਿਤਾ ਜੀ ਨੇ ਇੱਕਦਮ ਉਸ ਨੂੰ ਕਿਹਾ, ਬੇਟਾ ਤੁਸੀਂ ਗਲਤ ਕਰ ਰਹੇ ਹੋ, ਧਰਮ ਜੋੜਦਾ ਹੈ, ਧਰਮ ਤੋੜਦਾ ਨਹੀਂ ਹੈ। ਤੁਹਾਡੇ ਹੱਥ ਵਿੱਚ ਫੜੀ ਤਲਵਾਰ ਇਹ ਤੁਹਾਡੀ ਰੱਖਿਆ ਲਈ ਹੈ ਤੇ ਦੂਸਰੇ ਤੇ ਹੁੰਦਾ ਜ਼ੁਲਮ ਰੋਕਣ ਲਈ ਹੈ, ਦੂਸਰੇ ਦੀ ਰੱਖਿਆ ਲਈ ਹੈ, ਤੁਸੀਂ ਗਲਤ ਕਰ ਰਹੇ ਹੋ। ਜਦੋਂ ਇੰਨੀ ਹੀ ਗੱਲ ਕਹੀ ਤਾਂ ਉਹ ਨਿਹੰਗ ਸਿੰਘ ਦੇ ਹੱਥ ਵਿੱਚੋਂ ਤਲਵਾਰ ਜਿਹੜੀ ਹੈ ਨੀਚੇ ਡਿੱਗ ਪਈ। ਸੋ ਆਖਰ ਉਹ ਨਿਹੰਗ ਸਿੰਘ ਦੋਵੇਂ ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਜੀ ਮੈਂ ਰਸਤੇ ਤੋਂ ਭਟਕ ਚੁੱਕਿਆ ਸੀ, ਮੈਂ ਮਾਰਗ ਤੋਂ ਭਟਕ ਚੁੱਕਿਆ ਸੀ। ਸੋ ਪਿਤਾ ਜੀ ਤੁਸੀਂ ਮੈਨੂੰ ਇਹ ਗੱਲ ਕਹਿ ਕੇ ਸਾਰੀਆਂ ਚੀਜ਼ਾਂ ਦਾ ਗਿਆਨ ਕਰਾ ਦਿੱਤਾ, ਤੁਹਾਡਾ ਥੋੜਾ ਕਿਹਾ ਮੈਨੂੰ ਬਹੁਤਾ ਸਮਝ ਆ ਗਿਆ, ਤੁਸੀਂ ਇੰਨੀ ਗੱਲ ਹੀ ਕਹੀ ਮੈਨੂੰ ਸਮਝ ਆ ਗਿਆ। ਸੋ ਆਖਰ ਉਹ ਨਿਹੰਗ ਸਿੰਘ ਜਿਹੜਾ ਹੈ ਆਪਣੀ ਗਲਤੀ ਨੂੰ ਮੰਨਦਾ ਹੈ, ਆਪਣੀ ਗਲਤੀ ਨੂੰ ਕਬੂਲ ਕਰਦਾ ਹੈ। ਸੋ ਉਸ ਤੋਂ ਬਾਅਦ ਸਾਹਮਣੇ ਉਹ ਦੁਬਾਰਾ ਜਦੋਂ ਨਜ਼ਰ ਉਸਨੇ ਨੀਵੀਂ ਕੀਤੀ ਸੀ ਤਾਂ ਦੁਬਾਰਾ ਜਦੋਂ ਉਹਨੇ ਨਜ਼ਰਾਂ ਚੱਕ ਕੇ ਵੇਖਿਆ ਉੱਥੇ ਕੋਈ ਵੀ ਨਹੀਂ ਸੀ। ਉਹਨੂੰ ਸਮਝ ਆ ਗਿਆ ਵੀ ਸ਼ਾਇਦ ਮੈਨੂੰ ਜਿਹੜਾ ਹੈ ਇਦਾਂ ਹੀ ਸਮਝਾਇਆ ਗਿਆ ਹੈ। ਸੋ ਫਿਰ ਉਸ ਤੋਂ ਬਾਅਦ ਉਹ ਉੱਥੋਂ ਵਾਪਸ ਆ ਜਾਂਦਾ ਹੈ। ਸੋ ਆਖਰ ਕਹਿੰਦਾ ਹੈ ਕਿ ਭਾਈ ਮੈਂ ਡੇਰੇ ਨੂੰ ਢਾਉਣ ਦੇ ਲਈ ਆਇਆ ਸੀ, ਪਰ ਨਹੀਂ, ਹੁਣ ਮੈਂ ਡੇਰੇ ਨੂੰ ਢਾਹਾਂਗਾ ਨਹੀਂ। ਸੋ ਆਖਰ ਇਹ ਬਣਦਾ ਹੈ, ਸੋ ਇਹਨੂੰ ਬਣ ਲੈਣ ਦਿਓ। ਸੋ ਉੱਥੋਂ ਉਹ ਵਾਪਸ ਆ ਜਾਂਦਾ ਹੈ। ਸੋ ਫਿਰ ਆਪਣੇ ਘਰ ਵਿੱਚ ਆ ਕੇ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਸੋ ਆਪਣੇ ਧਰਮ ਨੂੰ ਚੰਗੀ ਤਰ੍ਹਾਂ ਮੰਨਦਾ ਹੈ, ਧਰਮ ਦੇ ਵਿੱਚ ਪਰਪੱਕ ਰਹਿੰਦਾ ਹੈ। ਸੋ ਕਿਸੇ ਨੂੰ ਮਾੜਾ ਨਹੀਂ ਬੋਲਦਾ। ਜਿਹੜੇ ਬੰਦੇ ਉਸਦੇ ਕੋਲ ਰੋਜ਼ ਆ ਕੇ ਇਦਾਂ ਦੀਆਂ ਗੱਲਾਂ ਕਰਦੇ ਸੀ ਉਹ ਉਹਨਾਂ ਨੂੰ ਸਮਝਾਉਂਦਾ, ਪਰ ਉਹ ਜਦੋਂ ਨਹੀਂ ਸਮਝਦੇ ਫਿਰ ਉਹ ਉਹਨਾਂ ਨੂੰ ਹੀ ਪੁੱਠਾ ਪੈ ਜਾਂਦਾ। ਉਹਨਾਂ ਨੂੰ ਕਹਿੰਦਾ ਹੈ ਜੇ ਅੱਜ ਤੋਂ ਬਾਅਦ ਇੱਥੇ ਕੋਈ ਗੱਲ ਕੀਤੀ ਤਾਂ ਮੇਰੇ ਤੋਂ ਕੋਈ ਬੁਰਾ ਨਹੀਂ ਹੋਏਗਾ, ਮੈਂ ਕਿਸੇ ਦੇ ਖਿਲਾਫ ਨਹੀਂ ਸੁਣ ਸਕਦਾ। ਸੋ ਆਪਣਾ ਜਿਹੜਾ ਹੈ ਜੀਵਨ ਚੰਗੀ ਤਰ੍ਹਾਂ ਬਤੀਤ ਕਰੋ, ਆਪਣੇ ਜੀਵਨ ਨੂੰ ਸੁਧਾਰੋ। ਉਹਨਾਂ ਨੂੰ ਵੀ ਉਹ ਚੰਗੀ ਸਿੱਖਿਆ ਦੇਣ ਲੱਗ ਜਾਂਦਾ ਹੈ। ਸੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।